ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਆਪਾਂ ਜ਼ਿਕਰ ਕਰਦੇ ਹਾਂ ਜਿਹੜੀ ਗੱਲ ਹੈ ਵੀ ਧਰਮ ਅਤੇ ਮੈਥਮੈਟਿਕਸ, ਇਹਨਾਂ ਦਾ ਆਪਸੀ ਮੇਲ ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਮੇਰੇ ਵਿਚਾਰ ਮਨ ਦੇ ਵਿੱਚ ਉਪਜੇ ਹੈ ਤੇ ਕਰਦੇ ਕਰਦੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਆਪਾਂ ਨੇ ਸੁਣਿਆ ਕਿ ਕਣ ਕਣ ਦੇ ਵਿੱਚ ਉਹ ਵਸਦਾ ਹੈ, ਕਣ ਕਣ ਦੇ ਵਿੱਚ ਉਹਦੀ ਸੱਤਾ ਹੈ। ਤਾਂ ਇੱਕ ਦਿਨ ਗੱਲ ਕਰਦੇ ਕਰਦੇ ਜਦੋਂ ਇਹ ਗੱਲ ਮੇਰੇ ਕੋਲ ਆ ਕੇ ਰਾੜਾ ਸਾਹਿਬ ਦੇ ਨੇੜੇ ਦੇ ਪਿੰਡ ਤੋਂ ਵੈਦ ਜੀ ਨੇ ਆ ਕੇ ਕੀਤੀ ਵੀ ਇੱਕ ਸੌ ਅੱਠ, ਇੱਕ ਹਜ਼ਾਰ ਅੱਠ, ਤਾਂ ਉਸ ਵਕਤ ਮੇਰੇ ਮਨ ਦੇ ਵਿੱਚ ਇਹ ਗੱਲ ਆਈ ਵੀ ਆਪਾਂ ਇਹਦੀ ਥੋੜ੍ਹੀ ਜਿਹੀ ਖੋਜ ਕਰੀਏ। ਤਾਂ ਉਹਦੀ ਖੋਜ ਕਰਦਿਆਂ ਕਰਦਿਆਂ ਜਦੋਂ ਮੈਂ ਇੱਕ ਸੌ ਅੱਠ ਤੇ ਪਹੁੰਚਿਆ ਨਾ, ਤਾਂ ਮੈਂ ਸੋਚਣ ਲੱਗਿਆ ਵੀ ਇਹ ਕੀ ਹੈ ਇੱਕ ਸੌ ਅੱਠ। ਤਾਂ ਫਿਰ ਦਿਮਾਗ 'ਚ ਆਇਆ ਵੀ ਇਹਦਾ ਮਤਲਬ ਏਕੇ ਦਾ ਵੀ ਕੋਈ ਮੀਨਿੰਗ ਹੈਗਾ, ਜ਼ੀਰੋ ਦਾ ਵੀ ਕੋਈ ਮੀਨਿੰਗ ਹੈਗਾ, ਅੱਠ ਦਾ ਵੀ ਕੋਈ ਮੀਨਿੰਗ ਹੈਗਾ। ਤਾਂ ਫਿਰ ਕਰਦੇ ਕਰਦੇ ਇਹ ਖਿਆਲ ਆਇਆ ਵੀ ਜਿਹੜਾ ਇਹ ਇੱਕ ਹੈ ਨਾ, ਇਹ ਕਿਸ ਨੂੰ ਰਿਪਰੈਜ਼ੈਂਟ ਕਰਦਾ ਹੈ? ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਵੀ ਕੋਈ ਨਹੀਂ, ਉਹ ਦੇਖ ਲੂਗਾ ਫਿਰ, ਵੀ ਇਹ ਪਰਮੇਸ਼ਰ ਨੂੰ ਰਿਪਰੈਜ਼ੈਂਟ ਕਰਦਾ ਵੀ ਰੱਬ ਇੱਕ ਹੈ, ਇੱਕ ਓੰਕਾਰ, ਇੱਕੋ ਹੈ ਭਾਈ, ਇੱਕੋ ਹੈ, ਇੱਕ ਦੀਆਂ ਗੱਲਾਂ। ਤੇ ਫਿਰ ਜਦੋਂ ਗੱਲ ਆਈ ਵੀ ਆਹ ਫਿਰ ਆਠਾ ਕੀ ਹੈ, ਤਾਂ ਇੱਥੋਂ ਸਮਝ ਚ ਆਇਆ ਵੀ ਇਹ ਮਾਇਆ ਜਿਹੜਾ ਇਸ 'ਚ ਫਸ ਗਿਆ ਫੇਰ ਬਾਹਰ ਨਾ ਆਇਆ, ਬਸ ਇਹ ਫਿਰ ਇਸ 'ਚ ਹੀ ਚੱਲੀ ਜਾਂਦਾ। ਤੇ ਕਹਿੰਦੇ ਜੀ ਫਿਰ ਇਹ ਇਸ 'ਚ ਹੀ ਜਦੋਂ ਗੇੜੇ ਖਾਈ ਜਾਂਦਾ ਖਾਈ ਜਾਂਦਾ, ਅਕਸਰ ਨੂੰ ਫਿਰ ਇਹ ਆ ਕੇ ਇਹ ਭਾਰਾ ਹੋ ਕੇ ਡਿੱਗ ਪੈਂਦਾ। ਤੇ ਮੈਥਮੈਟਿਕਸ 'ਚ ਇਸੇ ਚੀਜ਼ ਨੂੰ ਅਨੰਤ ਕਿਹਾ ਗਿਆ, ਇਨਫਿਨਿਟੀ ਕਿਹਾ ਗਿਆ। ਫਿਰ ਮੈਂ ਸੋਚਿਆ ਵੀ ਫਿਰ ਏਕਾ ਇਹ ਹੋ ਗਿਆ, ਪਰਮੇਸ਼ਰ ਦੀ ਰਿਪਰੈਜ਼ੈਂਟੇਸ਼ਨ ਹੋ ਗਈ, ਆਠਾ ਮਾਇਆ ਦੀ ਹੋ ਗਈ, ਤਾਂ ਜ਼ੀਰੋ ਕੀ ਹੈ? ਫਿਰ ਜਦੋਂ ਆਕਾਸ਼ ਦੇ ਵਿੱਚ ਦੇਖਿਆ ਸੂਰਜ ਨੂੰ, ਮੈਂ ਕਿਹਾ ਇਹ ਤਾਂ ਆਕਾਸ਼ 'ਚ ਜ਼ੀਰੋ ਲੱਗੀ ਪਈ ਹੈ। ਚੰਦਰਮਾ ਨੂੰ ਦੇਖਿਆ, ਇਹ ਆਕਾਸ਼ 'ਚ ਜ਼ੀਰੋ ਲੱਗੀ ਪਈ ਹੈ। ਫਿਰ ਮੈਂ ਦੇਖਿਆ ਸਾਡੀ ਧਰਤੀ ਕਹਿੰਦੇ ਗੋਲ ਹੈ, ਜ਼ੀਰੋ ਵਰਗੀ ਹੈ। ਸਾਰੀਆਂ ਚੀਜ਼ਾਂ ਜ਼ੀਰੋ ਵਰਗੀਆਂ ਨਜ਼ਰ ਆਈਆਂ। ਫਿਰ ਉਂਗਲੀਆਂ ਦੇ ਅੱਗੋਂ ਦੇਖਿਆ, ਮੈਂ ਕਿਹਾ ਇਹ ਵੀ ਗੋਲ ਹੈ, ਗੋਲਾਈ 'ਚ ਹੀ ਹੈ ਸਾਰਾ ਕੁਝ, ਗੋਲਾਈ 'ਚ ਹੀ। ਇਹ ਸਾਰਾ ਕੁਝ ਮਤਲਬ ਗੋਲ ਹੀ ਗੋਲ, ਗੋਲ ਹੀ ਗੋਲ ਨਜ਼ਰ ਆਈ ਜਾਵੇ। ਇਹਦਾ ਮਤਲਬ ਇਹ ਸਾਰਾ ਕੁਝ ਜ਼ੀਰੋ ਦੇ ਤੁੱਲ ਹੈ। ਤਾਂ ਇਹ ਜ਼ੀਰੋ ਅਸੀਂ ਹੋ ਗਏ, ਯੂਨੀਵਰਸ ਹੋ ਗਿਆ ਸਾਡਾ, ਅਸੀਂ ਸਾਰੇ ਹੋ ਗਏ। ਤਾਂ ਹੁਣ ਗੱਲ ਇਹ ਸੀ ਕਿ ਮੈਂ ਇਹ ਸੋਚਿਆ ਵੀ ਰੱਬ ਨੇ ਸਾਨੂੰ ਸੈਂਟਰ 'ਚ ਰੱਖ ਲਿਆ ਤੇ ਕਹਿੰਦਾ ਤੁਹਾਡੀ ਮਰਜ਼ੀ ਹੈ ਚਾਹੇ ਮੇਰੇ ਵੱਲ ਆ ਜਾਓ, ਤੁਹਾਡੀ ਮਰਜ਼ੀ ਹੈ ਮਾਇਆ ਵੱਲ ਚਲੇ ਜਾਓ, ਮੈਂ ਨਹੀਂ ਰੁਕਦਾ ਹਾਂ। ਤਾਂ ਕੁਝ ਲੋਕ ਜਿਹੜੇ ਹੈ ਉਹ ਇੱਧਰ ਨੂੰ ਆ ਗਏ, ਭਗਤੀ ਕਰਨ ਲੱਗ ਗਏ, ਜਿਨ੍ਹਾਂ ਨੂੰ ਅਸੀਂ ਸਾਧੂ ਸੰਤ ਕਹਿਤਾ ਵੀ ਹਾਂਜੀ ਬੜੀ ਭਗਤੀ ਕਰਦੇ ਆ। ਚਲੋ ਇਹ ਵੱਖਰੀ ਗੱਲ ਹੈ ਵੀ ਜ਼ਮਾਨਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਹੈ, ਕੋਈ ਉਸ ਭੇਸ ਦੇ ਵਿੱਚ ਠੱਗ ਵੀ ਹੈਗੇ, ਲੇਕਿਨ ਫਿਰ ਕੁਝ ਲੋਕ ਇੱਧਰ ਨੂੰ ਚਲੇ ਗਏ, ਮਾਇਆ ਵਾਲੇ ਪਾਸੇ ਬਹੁਤ ਸਾਰੇ ਲੋਕ ਚਲੇ ਗਏ। ਪਰ ਜਿਹੜੇ ਸਿਆਣੇ ਸੀਗੇ ਉਹ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਜੇ ਦੋਨੋਂ ਮਿਲ ਜਾਣ, ਵੀ ਰੱਬ ਵੀ ਮਿਲ ਜੇ ਤੇ ਮਾਇਆ ਵੀ। ਕਹਿੰਦਾ ਹੋ ਸਕਦਾ। ਕਹਿੰਦਾ ਕੀ ਕਰਨਾ? ਕਹਿੰਦਾ ਇੱਕ ਤੇ ਅੱਠ ਦਾ ਕੰਬੀਨੇਸ਼ਨ ਬਣਾ ਲਓ, ਉਹ ਬਣ ਗਿਆ ਨੌ। ਇੱਕ ਤੇ ਅੱਠ ਨੂੰ ਜੋੜ ਲਓ, ਉਹ ਬਣ ਜੂਗਾ ਨੌ। ਮੈਂ ਕਿਹਾ ਮੈਥਮੈਟਿਕਸ ਦਾ ਨੌ ਹੈ, ਪਰ ਅਸਲ ਦੇ ਵਿੱਚ ਇਹ ਕੀ ਬਣਿਆ? ਇਹ ਨਾਮ ਹੈ, ਇਹ ਨਾਮ ਬਣ ਗਿਆ। ਮੈਂ ਕਿਹਾ ਨਾਮ ਦੀ ਮਹੱਤਤਾ ਦੇਖੋ ਹੁਣ ਤੁਸੀਂ, ਨਾਮ ਦੀ ਇੰਨੀ ਜ਼ਿਆਦਾ ਮਹੱਤਤਾ ਹੈ ਵੀ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਨਾਮੇ ਹੀ ਤੇ ਸਭ ਕੁਝ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਤੇ ਫਿਰ ਮੈਂ ਸੋਚਿਆ ਵੀ ਨਾਮ, ਮੈਂ ਕਿਹਾ ਸਾਡੇ ਵੀ ਨਾਮ ਤੋਂ ਬਿਨਾਂ ਗੱਲ ਹੀ ਨਹੀਂ ਬਣਦੀ, ਵੀ ਆਪਣਾ ਨਾਮ ਹੈ ਜਿਹੜਾ, ਜੇ ਉਹ ਨਾ ਹੋਵੇ ਫਿਰ ਕੋਈ ਕਿਸੇ ਨੂੰ ਕਿਵੇਂ ਬੁਲਾਊਗਾ? ਅੱਛਾ, ਫਿਰ ਮੋਰ ਓਵਰ ਇਹ ਦੇਖੀਏ ਆਪਾਂ ਵੀ ਜੇ ਪਾਸਪੋਰਟ ਤੇ ਨਾਮ ਦੇ ਵਿੱਚ ਜ਼ਰਾ ਜਿੰਨੇ ਵੀ ਈ ਆਈ ਦਾ ਵੀ ਫਰਕ ਪੈ ਗਿਆ ਜਾਂ ਕੋਈ ਹੋਰ, ਤਾਂ ਉਹ ਕਹਿੰਦੇ ਨਹੀਂ ਜੀ, ਹੁਣ ਤੁਸੀਂ ਬਾਹਰ ਨਹੀਂ ਜਾ ਸਕਦੇ, ਤੁਹਾਡਾ ਨਾਮ ਮੈਚ ਨਹੀਂ ਕਰਦਾ। ਤਾਂ ਨਾਮ ਦੀ ਮਹੱਤਤਾ ਜੇ ਸਾਡੇ ਜੀਵਨ 'ਚ ਇੰਨੀ ਜ਼ਿਆਦਾ ਹੈ ਤਾਂ ਉਸ ਨਾਮ ਦੀ ਮਹੱਤਤਾ ਕਿੰਨੀ ਹੋਊਗੀ ਜਰਾ ਆਪਾਂ ਸੋਚ ਸਕਦੇ ਹਾਂ। ਤਾਂ ਉਹ ਜਿਹੜਾ ਨਾਮ ਹੈ ਉਹ ਸਾਡੇ ਲਈ ਕੀ ਕਰ ਰਿਹਾ ਹੈ? ਆਓ ਆਪਾਂ ਇਸ ਦੀ ਵਿਚਾਰ ਕਰੀਏ, ਮੈਥਮੈਟੀਕਲ ਵਿਚਾਰ ਕਰੀਏ ਵੀ ਇਹ ਨੌ ਜਿਹੜਾ ਬਣਿਆ, ਅੱਠ ਤੇ ਇੱਕ ਦਾ ਕੰਬੀਨੇਸ਼ਨ ਬਣਿਆ, ਪਰਮੇਸ਼ਰ ਦੀ ਰਿਪਰੈਜ਼ੈਂਟੇਸ਼ਨ, ਮਾਇਆ ਦੀ ਰਿਪਰੈਜ਼ੈਂਟੇਸ਼ਨ, ਦੋਨਾਂ ਦਾ ਜੋੜ ਨੌ ਬਣਿਆ। ਤਾਂ ਕੀ ਇਹ ਨੌ ਹੀ ਸਾਰਾ ਕੁਝ ਕਰ ਰਿਹਾ ਹੈ? ਕੀ ਨਾਮ ਹੀ ਸਾਰਾ ਕੁਝ ਕਰ ਰਿਹਾ ਹੈ? ਆਓ ਇਹਦੀ ਆਪਾਂ ਵਿਚਾਰ ਕਰੀਏ, ਮੈਥਮੈਟੀਕਲ ਵਿਚਾਰ ਕਰੀਏ ਵੀ ਇਹ ਨਾਮ ਹੀ ਕਿਵੇਂ ਸਾਰਾ ਕੁਝ ਕਰ ਰਿਹਾ। ਆਓ ਦੇਖੀਏ। ਤਾਂ ਹੁਣ ਅਸੀਂ ਇਸ ਦੇ ਵਿੱਚ ਅੱਗੇ ਚੱਲਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਕੋਈ ਵੀ ਤਿੰਨ ਅੰਕਾਂ ਵਾਲਾ ਨੰਬਰ ਹੈ ਜਿਹੜਾ, ਉਹ ਬੋਲ। ਮਹਿਤਾਬ ਸਿੰਘ ਬੋਲ ਵੇ।
ਚਾਰ ਸੌ ਪੰਜ।
ਮਹਿਤਾਬ ਸਿੰਘ ਨੇ ਬੋਲਿਆ ਚਾਰ ਸੌ ਪੰਜ। ਤੁਸੀਂ ਵੀ ਲਿਖ ਲਓ ਆਪਣੀਆਂ ਕਾਪੀਆਂ ਤੇ ਕੋਈ ਵੀ ਤਿੰਨ ਅੰਕਾਂ ਵਾਲਾ, ਪਰ ਸ਼ਰਤ ਇਹ ਹੈ ਤਿੰਨੋਂ ਇੱਕੋ ਜਿਹੇ ਨਹੀਂ ਹੋਣੇ ਚਾਹੀਦੇ, ਮਤਲਬ ਚਾਰ ਚਾਰ ਚਾਰ, ਪੰਜ ਪੰਜ ਪੰਜ, ਕਿਉਂਕਿ ਉਹਨਾਂ 'ਚੋਂ ਜੇ ਆਪਾਂ ਅਗਲਾ ਸਟੈਪ ਕਰਾਂਗੇ ਫਿਰ ਜ਼ੀਰੋ ਆ ਜਾਊਗਾ। ਹੁਣ ਮੰਨ ਲਓ ਮੈਂ ਇੱਕ ਦੋ ਤਿੰਨ ਲਿਖ ਲਿਆ, ਤਾਂ ਹੁਣ ਇਸ ਦਾ ਅਗਲਾ ਸਟੈਪ ਹੈ ਇਹਨੂੰ ਉਲਟਾ ਕਰੋ ਤੇ ਵੱਡੇ ਨੂੰ ਉੱਪਰ ਰੱਖੋ। ਇਸ ਦਾ ਉਲਟਾ ਕਰੋ ਤੇ ਵੱਡੇ ਨੂੰ ਉੱਪਰ ਰੱਖੋ ਤੇ ਇਹਨਾਂ ਦੋਨਾਂ ਨੂੰ ਘਟਾਓ, ਮਾਈਨਸ ਕਰੋ। ਚੌਦਾਂ ਚੋਂ ਪੰਜ ਗਏ ਨੌ, ਇੱਧਰ ਕਿੰਨੇ ਆ ਗਏ? ਨੌਂ। ਗਿਆਰਾਂ ਚੋਂ ਤਿੰਨ ਗਏ ਅੱਠ, ਨੌਂ, ਇੱਕ। ਘਟਾਉਣ ਤੋਂ ਬਾਅਦ ਇਹ ਆ ਗਿਆ। ਪਰ ਇਸ 'ਚ ਮਜ਼ੇਦਾਰ ਗੱਲ ਜਿਹੜੀ ਲੱਭੀ, ਉਹ ਦੇਖੋ ਕੀ ਹੈ। ਹੁਣ ਨੌਂ ਹੈ ਜਿਹੜਾ, ਉਹ ਸਾਡੇ ਕੋਲ ਕੀ ਹੈ? ਨੌਂ ਨਾਮ ਹੈ। ਨੌਂ ਕੀ ਹੈ? ਨਾਮ ਦੀ ਰਿਪਰੈਜ਼ੈਂਟੇਸ਼ਨ ਹੈ। ਜਿਵੇਂ ਇੱਕ ਪਰਮੇਸ਼ਰ ਦੀ ਰਿਪਰੈਜ਼ੈਂਟੇਸ਼ਨ ਹੈ, ਅੱਠ ਮਾਇਆ ਦੀ ਹੈ, ਜ਼ੀਰੋ ਅਸੀਂ ਆ, ਨੌਂ ਕੀ ਬਣ ਗਿਆ? ਨਾਮ ਬਣ ਗਿਆ। ਤਾਂ ਹੁਣ ਇਹ ਦੇਖੋ ਵੀ ਇਹਦੇ ਸੈਂਟਰ 'ਚ ਕੀ ਆ ਗਿਆ। ਤੁਸੀਂ ਕੋਈ ਦੁਨੀਆ ਜਹਾਨ ਦਾ ਤਿੰਨ ਅੰਕਾਂ ਵਾਲਾ ਨੰਬਰ ਲਓ, ਇਸੇ ਤਰੀਕੇ ਦੇ ਨਾਲ ਕਰ। ਅੱਛਾ, ਇੱਕ ਹੋਰ ਲਿਖਾਂ, ਲਓ, ਛੇ ਨੌਂ ਪੰਜ, ਉਲਟਾ ਲਓ, ਪੰਜ ਨੌਂ ਛੇ, ਫਿਰ ਉਹੀ ਆ ਗਿਆ। ਕਮਾਲ ਦੀ ਗੱਲ ਤਾਂ ਇਹ ਹੈ ਵੀ ਸੈਂਟਰ ਦੇ ਵਿੱਚ ਨੌਂ ਹੈ ਤੇ ਬਾਕੀ ਦੋਨਾਂ ਦਾ ਜੋੜ ਵੀ ਨੌਂ ਹੈ। ਕਣ ਕਣ ਚ ਕਿਵੇਂ ਵਸਦਾ ਹੈ? ਇੱਥੇ ਹੀ ਬਸ ਨਹੀਂ, ਫਿਰ ਤਿੰਨਾਂ ਨੂੰ ਜੋੜੋ, ਨੌਂ ਜਮਾ ਨੌਂ ਅਠਾਰਾਂ, ਅੱਠ ਜਮਾ ਇੱਕ ਨੌਂ, ਅਠਾਰਾਂ, ਅੱਠ ਜਮਾ ਇੱਕ ਨੌਂ, ਨੌਂ ਤੇ ਨੌਂ ਅਠਾਰਾਂ, ਅੱਠ ਜਮਾ ਇੱਕ ਨੌਂ। ਨਾਮ ਜਪੋ, ਨਾਮ ਜਪੋ। ਹੈ ਕਮਾਲ ਦੀ ਗੱਲ ਕਿ ਨਹੀਂ? ਆਓ ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ। ਇਸ ਦੇ ਵਿੱਚ ਕੀ ਹੋਇਆ ਸਾਡੇ ਕੋਲੇ ਵੀ ਇੱਥੇ ਆਪਾਂ ਪਹੁੰਚ ਗਏ। ਹੁਣ ਆਪਾਂ ਨੇ ਕੀ ਕੀਤਾ ਸੀਗਾ, ਇਸ ਨੂੰ ਆਪਾਂ ਉਲਟਾ ਕਰਦੇ ਹਾਂ। ਇਹ ਇਸ ਨੰਬਰ ਨੂੰ ਤੁਹਾਨੂੰ ਉਲਟਾ ਕਰਕੇ ਦਿਖਾਉਂਦੇ ਹਾਂ। ਦੇਖੋ, ਹੁਣ ਆਪਾਂ ਨੇ ਪਹਿਲਾਂ ਕੀ ਕੀਤਾ ਸੀਗਾ, ਇੱਕ ਨੰਬਰ ਲਿਖਿਆ, ਉਹਨੂੰ ਉਲਟਾ ਕੀਤਾ, ਘਟਾਇਆ। ਹੁਣ ਇਸ ਨੂੰ ਉਲਟਾ ਕਰਕੇ ਜੋੜ ਦਿਓ। ਚਲੋ, ਉਹ ਤਾਂ ਕੁਦਰਤੀ ਉਹੀ ਚੀਜ਼ ਹੈ। ਜੋੜੋ, ਨੌਂ ਨੌਂ। ਹੁਣ ਤੁਸੀਂ ਦੇਖ ਸਕਦੇ ਹੋ ਵੀ ਕੀ ਆ ਗਿਆ। ਇੱਕ ਸੌ ਅੱਠ ਉਹ ਵਾਲੀ ਮਾਲਾ ਦੇ ਮਣਕੇ ਜਿਹੜੇ ਸਾਨੇ ਕਦੇ ਵਰਤੇ ਨਹੀਂ ਹੈਗੇ, ਤੇ ਆਹ ਨਾਮ ਆ ਗਿਆ। ਨਾਮ ਜਪਣ ਦੇ ਨਾਲ, ਇੱਕ ਸੌ ਅੱਠ ਵਾਰੀ ਨਾਮ ਜਪਣ ਦੇ ਨਾਲ ਕਣ ਕਣ ਦੇ ਵਿੱਚ ਵਸੀ ਹੋਈ ਚੀਜ਼ ਹੈ ਜਿਹੜੀ, ਉਹ ਪ੍ਰਗਟ ਹੋ ਗਈ ਹੋਈ ਹੈ। ਹੁਣ ਤੁਸੀਂ ਆਪ ਦੇਖ ਸਕਦੇ ਹੋ। ਇਹ ਮੈਥਮੈਟਿਕਲੀ ਮੈਨੂੰ ਇੱਥੋਂ ਤੱਕ ਸਮਝ ਆਈ ਹੈ, ਹੋ ਸਕਦਾ ਕਿਸੇ ਨੂੰ ਇਸ ਤੋਂ ਵੱਧ ਵੀ ਸਮਝ ਹੋਵੇ, ਤਾਂ ਤੁਸੀਂ ਵੀ ਇਸ ਦੇ ਬਾਰੇ ਵਿਚਾਰ ਕਰੋ। ਜ਼ਿਕਰ ਕਰੀਏ ਆਪਾਂ ਇਸ ਦਾ ਕਿ ਵਾਕਈ ਜੋ ਅਸੀਂ ਗੱਲਾਂ ਪੜ੍ਹਦੇ ਸੁਣਦੇ ਹੁੰਦੇ ਸੀਗੇ ਵੀ ਨਾਮ ਜਪਣ ਨਾਲ ਸਭ ਕੁਝ ਹੋ ਸਕਦਾ ਹੈ, ਤਾਂ ਨਾਮ ਜਪਣ ਨਾਲ ਆਹ ਕੁਝ ਵੀ ਹੋ ਗਿਆ।
ਇਸੇ ਤਰ੍ਹਾਂ ਹੀ ਨਾਮ ਜਪਣ ਦੇ ਨਾਲ ਹੋਰ ਬਹੁਤ ਕੁਝ ਹੁੰਦਾ ਹੈ, ਮਤਲਬ ਹਰ ਉਹ ਚੀਜ਼ ਸੰਭਵ ਹੋ ਜਾਂਦੀ ਹੈ। ਇਹ ਮੈਥਮੈਟੀਕਲ ਪ੍ਰੂਫ ਕਈ ਲੱਭੇ ਆ ਮੈਂ। ਹੁਣ ਇੱਕ ਹੋਰ ਨਾਏ ਦੀ ਆਪਾਂ ਖੇਡ ਦੇਖੀਏ ਵੀ ਉਸ ਦੇ ਨਾਲ ਕੀ ਹੁੰਦਾ, ਫੇਰ ਹੋਰ ਯਕੀਨ ਵੱਧਦਾ ਸਾਡਾ ਵੀ ਹੈ ਇਹ ਇਸ ਤਰ੍ਹਾਂ ਵੀ ਹੋ ਸਕਦੀ ਹੈ ਚੀਜ਼। ਆ ਦੇਖੋ, ਕੋਈ ਵੀ ਤੁਸੀਂ ਪੰਜ ਡਿਜਿਟ ਵਾਲਾ ਨੰਬਰ ਲਿਖ ਲਓ। ਮਹਿਤਾਬ ਸਿੰਘ ਬੋਲ ਵੀ।
ਪੰਤਾਲੀ ਛੇ ਸੌ ਪਚਾਸੀ।
ਪੰਤਾਲੀ ਛੇ ਸੌ ਪਚਾਸੀ। ਹੁਣ ਮੇਰੀ ਵਾਰੀ ਹੈ, ਹੁਣ ਮੈਂ ਲਿਖੂੰਗਾ। ਚੱਲ ਮਹਿਤਾਬ ਸਿੰਘ, ਇੱਕ ਹੋਰ ਬੋਲ ਬੇਟਾ।
ਪੈਂਹਠ ਦੋ ਸੌ ਚੌਦਾਂ, ਨਹੀਂ, ਦੋ ਸੌ ਅਠਾਰਾਂ।
ਇੱਕ ਮਿੰਟ।
ਪੈਂਹਠ ਦੋ ਸੌ ਅਠਾਰਾਂ।
ਪੈਂਹਠ ਦੋ ਸੌ ਅਠਾਰਾਂ।
ਦੋ ਸੌ ਅਠਾਰਾਂ। ਜੀ।
ਹੁਣ ਫਿਰ ਮੇਰੀ ਵਾਰੀ ਹੈ। ਚੱਲ ਇੱਕ ਵਾਰੀ ਹੋਰ ਬੋਲ ਦੇ।
ਚੌਵੀ ਛੇ ਸੌ ਪਚਾਨਵੇਂ।
ਇੱਕ ਮਿੰਟ, ਮੈਂ ਇਹਨੂੰ ਠੀਕ ਕਰ ਲਾਂ।
ਜੀ।
ਠੀਕ ਹੈ।
ਕਰ ਲਓ।
ਚੌਵੀ ਛੇ ਸੌ ਪਚਾਨਵੇਂ।
ਛੇ ਸੌ ਪਚਾਨਵੇਂ। ਪਚਾਨਵੇਂ। ਜੀ।
ਤਾਂ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇਹ ਮੈਂ ਕੁਝ ਨੰਬਰ ਇਧਰੋਂ ਲਿਖਵਾਏ, ਕੁਝ ਮੈਂ ਆਪ ਲਿਖੇ, ਤੇ ਇਹਨਾਂ ਸਾਰਿਆਂ ਦਾ ਮੈਂ ਜੋੜ ਲਗਾਉਣ ਲੱਗਿਆ, ਤੇ ਤੁਸੀਂ ਦੇਖ ਸਕਦੇ ਹੋ ਵੀ ਮੈਂ ਕਿੰਨੀ ਛੇਤੀ ਇਹਦਾ ਜੋੜ ਲਗਾ ਦਿੰਦਾ। ਲਓ ਜੀ, ਇਹਦਾ ਜੋੜ ਆ। ਇਹ ਇੰਨੀ ਛੇਤੀ ਇੰਨੀ ਛੇਤੀ ਕਿਵੇਂ ਲੱਗ ਗਿਆ ਜੋੜ? ਆਪਾਂ ਚੈੱਕ ਤਾਂ ਕਰ ਲਈਏ। ਪੰਜ ਚਾਰ ਨੌ, ਨੌ ਤੇ ਅੱਠ ਸਤਾਰਾਂ ਤੇ ਅਠਾਰਾਂ ਤੇ ਪੰਜ ਤੇਈ, ਹਾਸਲ ਆਏ ਦੋ, ਦੋ ਤੇ ਅੱਠ ਦਸ ਤੇ ਗਿਆਰਾਂ ਤੇ ਬਾਰਾਂ ਤੇ ਅੱਠ ਵੀਹ ਤੇ ਨੌ ਉਨੱਤੀ, ਦੋ, ਦੋ ਤੇ ਛੇ ਅੱਠ ਤੇ ਗਿਆਰਾਂ ਦੋ ਤੇਰਾਂ ਸੱਤ ਵੀਹ ਤੇ ਛੇ ਛੱਬੀ, ਹਾਸਲ ਆਏ ਦੋ, ਦੋ ਤੇ ਪੰਜ ਸੱਤ ਚਾਰ ਗਿਆਰਾਂ ਪੰਜ ਸੋਲਾਂ ਚਾਰ ਵੀਹ ਤੇ ਚਾਰ ਚੌਵੀ, ਹਾਸਲ ਆਏ ਦੋ, ਦੋ ਚਾਰ ਛੇ ਤੇ ਪੰਜ ਗਿਆਰਾਂ ਛੇ ਸਤਾਰਾਂ ਤਿੰਨ ਵੀਹ ਤੇ ਦੋ ਬਾਈ। ਜਮਾਂ ਹੀ ਜੋੜ ਠੀਕ ਆ ਗਿਆ। ਕਮਾਲ ਕਿੱਥੇ ਹੋਈ ਹੈ ਹੁਣ? ਕਮਾਲ ਹੋਈ ਹੈ ਨਾਈ ਦੀ, ਨਾਮ ਦੀ। ਕਿਵੇਂ? ਜਿਹੜੇ ਅੰਕ ਨੰਬਰ ਦੇ ਵਿੱਚ ਮਹਿਤਾਬ ਸਿੰਘ ਨੇ ਲਿਖਵਾਏ ਸੀ, ਉਹਨਾਂ ਨੂੰ ਮੈਂ ਨੌ ਨੌ ਬਣਾਈ ਗਿਆ। ਦੇਖ ਲਓ। ਬਸ ਮੈਂ ਤਾਂ ਕੁਝ ਨਹੀਂ ਕੀਤਾ, ਮੈਂ ਤਾਂ ਨਾਮ ਹੀ ਜਪਿਆ।
ਤੁਸੀਂ ਵੀ ਜਪ ਲਓ। ਫੇਰ ਦੁਬਾਰਾ ਉਹਨੇ ਬੋਲਤੇ, ਮੈਂ ਫੇਰ ਨਾਮ ਜਪ ਲਿਆ। ਆਹ ਦੇਖ ਲਓ, ਸੱਤ ਤੇ ਦੋ ਨੌ, ਪੰਜ ਚਾਰ ਨੌ, ਛੇ ਤਿੰਨ ਨੌ। ਪਰ ਮੈਂ ਕਿੰਨੇ ਵਾਰੀ ਕੀਤਾ? ਇੱਕ ਵਾਰੀ, ਦੋ ਵਾਰੀ, ਦੋ ਵਾਰੀ ਕੀਤਾ। ਤਾਂ ਹੁਣ ਦੋ ਵਾਰੀ ਕਰਨ ਕਰਕੇ ਇਸ ਦੇ ਵਿੱਚੋਂ ਦੋ ਘਟਾ ਦਿਓ। ਪਚਾਨਵੇਂ 'ਚ ਦੋ ਘਟਾਏ ਤਿਰਾਨਵੇਂ, ਛੀਕੇ ਦਾ ਛੀਕਾ ਲਾਤਾ, ਚੌਕੇ ਦਾ ਚੌਕਾ ਲਾਤਾ, ਦੂਏ ਦਾ ਦੂਆ ਲਾਤਾ। ਜਿਹੜਾ ਇੱਥੋਂ ਦੋ ਮੈਂ ਘਟਾਇਆ ਸੀਗਾ, ਉਹੀ ਦੋ ਇੱਥੋਂ ਚੱਕ ਕੇ ਬੂਰੇ ਲਾਤਾ ਤੇ ਜਵਾਬ ਆ ਗਿਆ। ਤੁਸੀਂ ਵੀ ਕਰਕੇ ਦੇਖ ਲਓ, ਜਮਾਂ ਹੀ ਠੀਕ ਆਊਗਾ। ਤੁਸੀਂ ਕਰੋ ਤਾਂ ਸਹੀ, ਨਾਮ ਜਪੋ ਤਾਂ ਸਹੀ, ਫਿਰ ਪਤਾ ਲੱਗੂਗਾ। ਫਿਰ ਗੱਲਾਂ ਕਰਾਂਗੇ ਧੰਨੇ ਭਗਤ ਦੀਆਂ, ਕਬੀਰ ਜੀ ਦੀਆਂ, ਨਾਮਦੇਵ ਜੀ ਦੀਆਂ। ਠੀਕ ਹੈ, ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਦੇਖ ਕੇ ਆਪਣੇ ਵਿਚਾਰ ਦਿਓ। ਸਤਿ ਸ਼੍ਰੀ ਅਕਾਲ।